ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ 43ਵਾਂ। ਬੇਹੋਸ਼ੀ ਕਾਹਦੀ? ਜਾਪਦਾ ਸੀ ਜਿਵੇਂ ਇਹ ਮੋਤੀ ਸਿੰਘ ਦੀ ਜ਼ਿੰਦਗੀ ਦਾ ਅੰਤਮ ਪੜਾਅ ਸੀ। ਪਰ ਦੂਜੇ ਪਾਸੇ ਮੈਡੀਕਲ ਸਟਾਫ਼ ਦੇ ਦਈਏ ਵੀ ਤਾਂ ਕਾਫ਼ੀ ਲੰਬੇ ਸਨ। ਖ਼ਾਸ ਕਰਕੇ ਸਿਵਲ ਸਰਜਨ ਡਾਕਟਰ ਸੇਠੀ ਦਾ ਸੁਭਾਅ ਹੀ ਕੁਝ ਐਸਾ ਸੀ ਕਿ ਮਰੀਜ਼ ਦਾ ਛੇਕੜਲਾ ਸਾਹ ਵੀ ਜਦ ਤੀਕ ਨਿਕਲ ਨਾ ਜਾਏ, ਉਸਨੂੰ ਬਚਾਉਣ ਵਜੋਂ ਉਹ ਨਾ ਤਾਂ ਕਦੀ ਨਿਰਾਸ਼ ਹੁੰਦਾ ਸੀ ਤੇ ਨਾ ਹੀ ਕਾਹਲਾ ਪੈਂਦਾ। ਫਿਰ ਇੱਥੇ ਤਾਂ ਮਾਮਲਾ ਸੀ ਆਪਣੇ ਦੇਸ਼ ਦੇ ਸੈਨਿਕਾਂ ਨੂੰ ਬਚਾਉਣ ਦਾ। ਡਾਕਟਰ ਸੇਠੀ ਤਾਂ ਇੱਕ ਅਦਨਾ ਜਿਹੇ ਸਿਪਾਹੀ ਦੀ ਕੀਮਤ 1000 ਸਿਵਲੀਅਨ ਮਰੀਜ਼ਾਂ ਨਾਲੋਂ ਵੀ ਵੱਧ ਖ਼ਿਆਲ ਕਰਦਾ ਸੀ ਤੇ ਇਹ ਮਰੀਜ਼ ਸਧਾਰਨ ਸਿਪਾਹੀ ਦੀ ਬਜਾਏ ਇੱਕ ਲੈਫਟੀਨੈਂਟ ਸੀ, ਲੈਫਟੀਨੈਂਟ ਮੋਤੀ ਸਿੰਘ, ਜਿਸ ਨੂੰ ਪਰਮਵੀਰ ਚੱਕਰ ਮਿਲਣ ਵਾਲਾ ਹੈ। ਇਹ ਸੂਚਨਾ ਉਹ ਪੜ੍ਹ ਚੁੱਕਾ ਸੀ। ਮੋਤੀ ਸਿੰਘ ਦਾ ਆਪਰੇਸ਼ਨ ਵੀ ਤਾਂ ਮਾਮੂਲੀ ਕਿਸਮ ਦਾ ਨਹੀਂ ਸੀ। ਸਰੀਰ ਦੇ ਅੱਧੋ-ਅੱਧ ਹਿੱਸੇ ਨੂੰ ਕੱਟ ਸੁੱਟਣਾ ਤੇ ਅਜਿਹੇ ਮਰੀਜ਼ ਦਾ, ਜਿਹੜਾ ਮਾਮੂਲੀ ਆਪਰੇਸ਼ਨ ਕਰਵਾਉਣ ਜੋਗੀ ਤਾਕਤ ਵੀ ਨਾ ਰੱਖਦਾ ਹੋਵੇ। ਡਾਕਟਰ ਸੇਠੀ ਦੇ ਥਾਂ 'ਤੇ ਜੇ ਕੋਈ ਹੋਰ ਡਾਕਟਰ ਹੁੰਦਾ ਤਾਂ ਸ਼ਾਇਦ ਮਰੀਜ਼ ਦੀ ਮੁੱਢਲੀ ਹਾਲਤ ਵੇਖ ਕੇ ਹਾਰ ਮੰਨ ਬਹਿੰਦਾ। ਆਪਰੇਸ਼ਨ ਥੀਏਟਰ ਤੀਕ ਪਹੁੰਚਦਿਆਂ ਨਾ ਪਹੁੰਚਦਿਆਂ ਮਰੀਜ਼ ਹੋਰ ਵੀ ਸੱਥਰ ਲੱਥ ਗਿਆ ਸੀ। ਭਾਵੇਂ ਕਿ ਇਸ ਤੋਂ ਪਹਿਲਾਂ ਖ਼ੂਨ ਚੜ੍ਹਾਉਣ ਤੋਂ ਛੋਟ ਉਸ ਨੂੰ ਗਲੂਕੋਜ਼ ਵੀ ਚੜ੍ਹਾਇਆ ਜਾ ਚੁੱਕਿਆ ਸੀ ਤੇ ਪੇਟ ਦੀ ਤਕਲੀਫ਼ ਵੱਲੋਂ ਅਵੇਸਲਾ ਕਰਨ ਲਈ ਮਾਰਫੀਆ ਦਾ ਇੰਜੈਕਸ਼ਨ ਵੀ ਦਿੱਤਾ ਗਿਆ ਸੀ। ਡਾਕਟਰ ਸੇਠੀ ਨੇ ਮੋਤੀ ਸਿੰਘ ਨੂੰ ਬੇਹੋਸ਼ ਕਰਕੇ ਉਸ ਦੇ ਪੱਟਾਂ ਦਾ 5 ਕੁ ਇੰਚ ਉਤਲਾ ਹਿੱਸਾ ਛੱਡ ਕੇ ਦੋਵੇਂ ਲੱਤਾਂ ਕੱਟ ਦਿੱਤੀਆਂ। ਆਪਰੇਸ਼ਨ ਤੋਂ ਬਾਅਦ ਸਿਸਟਰਜ਼ ਦੀ ਮਦਦ ਨਾਲ ਮਰੀਜ਼ ਦੀ ਡਰੈਸਿੰਗ ਦਾ ਕੰਮ ਨੇਪਰੇ ਚਾੜ੍ਹਿਆ ਗਿਆ, ਪਰ ਡਾਕਟਰ ਸੇਠੀ ਦਾ ਕੰਮ ਇਤਨੇ ਨਾਲ ਹੀ ਖ਼ਤਮ ਨਹੀਂ ਸੀ ਹੋ ਗਿਆ। ਇਤਨਾ ਕਮਜ਼ੋਰ ਮਰੀਜ਼ 'ਤੇ ਐਡਾ ਸੀਰੀਅਸ ਆਪਰੇਸ਼ਨ, ਇਸ ਤੋਂ ਬਾਅਦ ਜਦ ਕਿ ਮਰੀਜ਼ ਲਈ ਵੱਡਾ ਇੱਕ ਤਰ੍ਹਾਂ ਨਾਲ ਕਰਾਮਾਤੀ ਕੰਮ ਸੀ ਮਰੀਜ਼ ਦੀ ਜਾਨ ਬਚਾਉਣੀ। ਇਸੇ ਮਨੋਰਥ ਲਈ ਡਾਕਟਰ ਸੇਠੀ ਦੇ ਆਦੇਸ਼ ਅਨੁਸਾਰ ਸਾਰਿਆਂ ਨੇ ਯਤਨ ਸ਼ੁਰੂ ਕਰ ਦਿੱਤੇ। ਸਵਾਲ ਨਿਰਾ ਮਰੀਜ਼ ਦੀ ਸਰੀਰਕ ਹਾਲਤ ਨੂੰ ਸੁਧਾਰਨ ਦਾ ਹੀ ਨਹੀਂ ਸੀ, ਬਲਕਿ ਇਸ ਦੇ ਨਾਲ ਕਾਫ਼ੀ ਹੱਦ ਤੀਕ ਉਸ ਨੂੰ ਹਾਰਟ ਟਰਬਲ ਵੀ ਸ਼ੁਰੂ ਹੋ ਗਈ ਸੀ, ਸ਼ਾਇਦ ਅਚਨਚੇਤੀ ਕੋਈ ਸ਼ੌਕ ਲੱਗਣ ਕਰਕੇ। ਰੋਗੀ ਦੀ ਨਬਜ਼ ਪੈਰੋਂ-ਪੈਰ ਮੱਧਮ ਹੋਈ ਜਾ ਰਹੀ ਸੀ। ਉਹਦੇ ਮੱਥੇ 'ਤੇ ਤਰੇਲੀਆਂ ਆ ਰਹੀਆਂ ਸਨ। ਆਪਰੇਸ਼ਨ ਤੋਂ ਬਾਅਦ ਕੋਰਾਮੀਨ ਦਾ ਇੰਜੈਕਸ਼ਨ ਦਿੱਤਾ ਗਿਆ, ਕਿਉਂਕਿ ਹਾਰਟ ਦੀ ਹਾਲਤ ਵਿੱਚ ਹਾਰਟ ਫੇਲ੍ਹ ਹੋਣ ਦਾ ਵੀ ਖ਼ਤਰਾ ਸੀ। ਇਸ ਤੋਂ ਬਾਅਦ ਕਾਫ਼ੀ ਮਿਕਦਾਰ ਵਿੱਚ ਖ਼ੂਨ ਚੜ੍ਹਾਇਆ ਗਿਆ ਤੇ ਨਾਲੇ ਪੈਨਸਲੀਨ ਦਾ ਇੰਜੈਕਸ਼ਨ ਵੀ ਦਿੱਤਾ ਗਿਆ। ਛੇਕੜ ਮਰੀਜ਼ ਨੂੰ ਉਵੇਂ ਹੀ ਬੇਹੋਸ਼ੀ ਦੀ ਹਾਲਤ ਵਿੱਚ ਸਪੈਸ਼ਲ ਵਾਰਡ ਦੇ ਕਮਰੇ ਵਿੱਚ ਪਹੁੰਚਾਇਆ ਗਿਆ। ਡਾਕਟਰ ਸੇਠੀ ਨੇ ਉਸ ਦੇ ਉਸ ਦੇ ਨਾਲ ਨਰਸ ਦਾ ਪ੍ਰਬੰਧ ਕੀਤਾ ਗਿਆ। ਇਸ ਤੋਂ ਬਾਅਦ ਇਲਾਜ ਦਾ ਸਿਲਸਿਲਾ ਬਾਕਾਇਦਾ ਤੌਰ 'ਤੇ ਚਾਲੂ ਹੋਇਆ ਤੇ ਤਦ ਤੀਕ ਚੱਲਦਾ ਹੀ ਜਾ ਰਿਹਾ, ਜਦ ਤੀਕ ਮਰੀਜ਼ ਦੀ ਬੇਹੋਸ਼ੀ ਟੁੱਟ ਨਾ ਗਈ। ਤਦ ਕਿਤੇ ਡਾਕਟਰ ਸੇਠੀ ਨਾਲੇ ਉਸ ਦੇ ਸਹਿਕਾਰੀਆਂ ਨੇ ਚੈਨ ਦਾ ਸਾਹ ਲਿਆ। ਜੀਕਣ ਗੂੜ੍ਹੀ ਨੀਂਦ ਤੋਂ ਜਾਗ ਰਿਹਾ ਹੋਵੇ। ਮੋਤੀ ਸਿੰਘ ਦੀਆਂ ਅੱਖਾਂ ਦੇ ਪਪੋਟੇ ਸਹਿਜੇ-ਸਹਿਜੇ ਉਤਾਂਹ ਉੱਠੇ, ਪਰ ਫੇਰ ਉਸ ਦੀਆਂ ਜਾਮ ਹੋਈਆਂ ਪੁਤਲੀਆਂ ਵਿੱਚ ਵੀ ਹਰਕਤ ਪੈਦਾ ਹੋਈ ਤੇ ਨਾਲੇ ਸਰੀਰ ਵਿੱਚ ਵੀ ਮਾੜੀ-ਮਾੜੀ। ਪਰ ਅਜੇ ਤੀਕ ਉਸ ਦੀ ਸਮਝ ਵਿੱਚ ਨਹੀਂ ਸੀ ਆ ਰਿਹਾ ਕਿ ਉਹ ਕਿੱਥੇ ਹੈ ਤੇ ਕਿਸ ਹਾਲਤ ਵਿੱਚ। ਜਿਉਂ-ਜਿਉਂ ਉਸ ਦੀ ਹੋਸ਼ ਪਰਤ ਰਹੀ ਸੀ, ਤਿਵੇਂ-ਤਿਵੇਂ ਆਪਣੀ ਵਾਸਤਵਿਕਤਾ ਦਾ ਭੇਦ ਉਸ ਉੱਤੇ ਖੁੱਲ੍ਹੀ ਜਾ ਰਿਹਾ ਸੀ ਤੇ ਸੁਪਨੇ ਜਿਹੇ ਵਾਂਗ ਉਸ ਨੂੰ ਯਾਦ ਆ ਰਹੀਆਂ ਸਨ ਪਿਛਲੀਆਂ ਹੋਈਆਂ ਬੀਤੀਆਂ ਗੱਲਾਂ। ਵਰਕੀ ਦੀ ਰਣਭੂਮੀ, ਬੰਬਾਂ ਦੀ ਕੰਨ ਪਾੜਵੀਆਂ ਆਵਾਜ਼ਾਂ, ਵੱਡੇ-ਵੱਡੇ ਟੈਂਕਾਂ ਉੱਤੇ ਮੋਤੀ ਦੀ ਨਿਸ਼ਾਨੇਬਾਜ਼ੀ, ਟੈਂਕਾਂ ਦੇ ਟੁੱਟਣ ਦੀ ਕਾੜ-ਕਾੜ, ਬਰੂਦੀ ਧੂੰਏਂ ਦੀ ਗਲ-ਘੋਟੂ ਮੁਸ਼ਕ, ਲੋਥਾਂ ਦੇ ਅੰਬਾਰ, ਮਿੱਥ ਦੀ ਘਾਣ, ਲਹੂ ਦਾ ਚਿੱਕੜ, ਮੋਤੀ ਦੇ ਟੈਂਕ ਉੱਤੇ ਠਾਹ ਕਰਕੇ ਫਟਦਾ ਹੋਇਆ ਗੋਲਾ ਤੇ ਇਸ ਤੋਂ ਅੱਗੇ ਮੋਤੀ ਆਪਣੀ ਕਮਜ਼ੋਰ ਯਾਦ ਸ਼ਕਤੀ ਉੱਤੇ ਜ਼ੋਰ ਦੇ ਕੇ ਸੋਚ ਰਿਹਾ ਸੀ। ਮੋਤੀ ਦਾ ਥੱਲਵਾਂ ਧੜ, ਜਿਸ ਨੂੰ ਜਿਵੇਂ ਮਕਈ ਦੀਆਂ ਛੱਲੀਆਂ ਵਾਂਗ ਕਿਸੇ ਨੇ ਕੱਟ-ਕੱਟ ਕੇ ਚੂਰਾ ਕਰ ਦਿੱਤਾ ਹੋਵੇ। ਲਹੂ ਦੀਆਂ ਤਤੀਰੀਆਂ, ਪੀੜ ਦਾ ਕਹਿਰ, ਪਿਆਸ ਦਾ ਗਲਪਾ, ਚੀਸਾਂ, ਅਟਾਲ, ਮੁੜ-ਮੁੜ ਬੇਹੋਸ਼ੀ ਤੇ ਮੁੜ-ਮੁੜ ਹੋਸ਼ ਤੇ ਫੇਰ ਬੇਹੋਸ਼ੀ ਤੇ ਫੇਰ ਹੋਸ਼। ਇਸ ਦੇ ਨਾਲ ਹੀ ਉਸ ਦੀ ਯਾਦ ਤਖ਼ਤੀ ਉੱਤੋਂ ਉੱਭਰ ਆਇਆ ਦੁਸ਼ਮਣ ਫੌਜ ਦਾ ਇੱਕ ਸੈਨਿਕ, ਮੋਤੀ ਦਾ ਲੰਗੋਟੀਆ ਯਾਰ, ਸਮਦੂ। ਇਸ ਯਾਦ ਦੇ ਉੱਭਰਦਿਆਂ ਹੀ ਮੋਤੀ ਦੀਆਂ ਅੱਖਾਂ ਮੁੜ ਮੀਟੀਆਂ ਗਈਆਂ, ਪਰ ਇਸ ਦਾ ਸਬੱਬ ਬੇਹੋਸ਼ੀ ਨਹੀਂ, ਸ਼ਾਇਦ ਕੁਝ ਹੋਰ ਹੀ ਸੀ। ਨਿੱਕਾ ਜਿਹਾ, ਸੰਤਾਨ ਜਿਹਾ, ਮਛੰਦਰ ਜਿਹਾ ਮੋਤੀ। ਚੱਕਜਨੀ ਪਿੰਡ ਦੀਆਂ ਗਲੀਆਂ, ਖੇਡਾਂ, ਸ਼ਰਾਰਤਾਂ, ਟੱਪੇ, ਮਾਹੀਏ ਤੇ ਹੋਰ ਕਿੰਨਾ ਕੁਝ। ਕਿੰਨੀ ਦੇਰ ਤੱਕ ਉਹ ਆਪਣੇ ਆੜੀਆਂ ਨਾਲ ਰਲ ਕੇ ਖੇਡਦਾ, ਮੱਛਰਦਾ ਤੇ ਸ਼ਰਾਰਤਾਂ ਕਰਦਾ ਰਿਹਾ। ਅੱਖਾਂ ਖੁੱਲ੍ਹਣ 'ਤੇ ਮੋਤੀ ਇਸ ਬਾਰੇ ਕੁਝ ਨਹੀਂ ਜਾਣ ਸਕਿਆ, ਹੋਸ਼ ਹੁੰਦਿਆਂ ਵੀ ਨਹੀਂ। ਕਿਉਂਕਿ ਉਸ ਦੀਆਂ ਖੁੱਲ੍ਹੀਆਂ ਅੱਖਾਂ ਹਾਲੇ ਤੀਕ ਉਸੇ ਮੋਰਚੇ ਵਿਚਲਾ ਇੱਕ ਦ੍ਰਿਸ਼ ਵੇਖਣ ਵਿੱਚ ਰੁੱਝੀਆਂ ਹੋਈਆਂ ਸਨ। ਟੁੱਟੀਆਂ ਬਾਹਾਂ ਵਾਲੇ ਆਪਣੇ ਉਸ ਦੁਸ਼ਮਣ ਨੂੰ, ਜਿਹੜਾ ਉਸ ਦੇ ਸਾਹਮਣੇ ਦਮ ਤੋੜ ਰਿਹਾ ਸੀ। ਦਮ ਤੋੜਦਾ ਹੋਇਆ ਕਿੰਨਾ ਹੀ ਕੁਝ ਉਸ ਨੂੰ ਸੁਣਾਈ ਜਾਂਦਾ ਸੀ, ਕਿੰਨਾ ਹੀ ਕੁਝ ਉਸ ਤੋਂ ਪੁੱਛੀ ਜਾਂਦਾ ਸੀ। ਇਹਨਾਂ ਹੀ ਦ੍ਰਿਸ਼ਾਂ ਨੂੰ ਕਲਪਨਾ ਦੀਆਂ ਅੱਖਾਂ ਨਾਲ ਵੇਖਦਾ-ਵੇਖਦਾ ਮੋਤੀ ਚਿੱਲਾ ਉੱਠਿਆ, "ਸਮਦੂ, ਓ ਸਮਦੂ, ਓ ਬੋਲ ਤਾਂ ਸਹੀ, ਕੀ ਹੋ ਗਿਆ ਏ ਤੈਨੂੰ?" ਤੇ ਇਸ ਵਿਚਲੇ ਮੋਤੀ ਨੂੰ ਸੁਣਾਈ ਦਿੱਤਾ, "ਮੋਤੀ, ਵੇ ਮੋਤੀ, ਮੈਂ ਕਹਾਂ ਹੋਸ਼ ਵਿੱਚ ਆ ਨਾ, ਇਹ ਕੀ ਸਮਧੂ-ਸਮਧੂ ਕੂਕੀ ਜਾਨਾਂ ਤੂੰ?" ਸੁਣਦਿਆਂ ਹੀ ਮੋਤੀ ਦੀਆਂ ਕਾਲਪਨਿਕ ਅੱਖਾਂ ਬੰਦ ਤੇ ਸਥੂਲ ਅੱਖਾਂ ਖੁੱਲ੍ਹ ਗਈਆਂ। ਆਵਾਜ਼ ਉਸਨੂੰ ਨਾ ਕੇਵਲ ਮਧੁਰ ਤੇ ਰਸ-ਭਿੰਨੀ ਲੱਗੀ, ਬਲਕਿ ਜਾਤੀ-ਪਛਾਤੀ ਸੀ। ਨਾਲੇ ਹੀ ਆਪਣੇ ਮੱਥੇ ਉੱਤੇ ਫਿਰ ਰਹੇ ਕਿਸੇ ਕੋਮਲ ਜਿਹੇ ਹੱਥ ਦਾ ਨਿੱਘਾ-ਨਿੱਘਾ ਸਪਰਸ਼ ਵੀ ਉਸਨੂੰ ਮਹਿਸੂਸਿਆ। "ਕੌਣ, ਰਾਣੋ?" ਜੀ ਜਵਾਬ ਵਿੱਚ ਹਾਂ ਜਾਂ ਨਾਂਹ ਦੀ ਬਜਾਏ ਜੋ ਕੁਝ ਮੋਤੀ ਨੂੰ ਪ੍ਰਾਪਤ ਹੋਇਆ, ਉਹ ਸਿਸਕੀਆਂ ਹਟਕੋਰਿਆਂ ਦੀ ਸ਼ਕਲ ਵਿੱਚ ਸੀ। ਸ਼ਾਇਦ ਮੋਤੀ ਨੂੰ ਆਪਣਾ ਸਵਾਲ ਮੁੜ ਕੇ ਦੁਹਰਾਉਣ ਦੀ ਲੋੜ ਨਹੀਂ ਪਈ। ਰਾਣੋ ਹੀ ਸੀ ਉਸ ਦੇ ਸਾਹਮਣੇ। ਪਹਿਲਾਂ ਹੀ ਕੁਝ ਘੱਟ ਭੌਜ਼ਲ ਨਹੀਂ ਸੀ ਮੱਚਿਆ ਹੋਇਆ ਮੋਤੀ ਦੇ ਅੰਦਰ। ਹੁਣ ਭੌਜ਼ਲ ਤੇ ਤੂਫ਼ਾਨ ਦੀ ਸ਼ਕਲ ਧਾਰਨ ਕਰ ਗਈ। ਹੰਭਲਾ ਮਾਰ ਕੇ ਰਾਣੋ ਨੂੰ ਬਾਹਾਂ ਵਿੱਚ ਭਰ ਲੈਣ ਦੇ ਇਰਾਦੇ ਨਾਲ ਜਿਉਂ ਹੀ ਉਸ ਦੇ ਸਰੀਰ ਵਿੱਚ ਹਰਕਤ ਆਈ, ਇਸ ਤੋਂ ਪਹਿਲਾਂ ਹੀ ਕਿਸੇ ਦੀਆਂ ਬਾਹਾਂ ਦੀ ਕੱਸ ਕੇ ਕੱਸ ਨੇ ਉਸਨੂੰ ਬੇਵੱਸ ਕਰ ਦਿੱਤਾ। "ਨਾ, ਨਾ, ਹਿੱਲਣਾ ਨਹੀਂ ਮੇਰੇ ਮੋਤੀ, ਬਿਲਕੁਲ ਨਹੀਂ ਹਿੱਲਣਾ।" ਮੋਤੀ ਹੁਣ ਲਗਭਗ ਚੇਤੰਨ ਸੀ ਤੇ ਚੰਗਾ ਭਲਿਆਂ ਵਾਂਗ ਬੋਲ ਰਿਹਾ ਸੀ। "ਰਾਣੋ ਜੀ, ਤੂੰ ਰਾਣੋ?" "ਸਭੋ ਕੁਝ ਦੱਸਾਂਗੀ, ਕਾਹਲਾ ਨਾ ਪਓ। ਮੈਂ ਤੇਰੇ ਕੋਲ ਹਾਂ ਮੋਤੀ, ਪਰ ਹਾਲੇ ਤੇਰੇ ਲਈ ਬੋਲਣ-ਚੱਲਣ ਦੀ ਮਨਾਹੀ ਹੈ।" ਮੋਤੀ ਦੀ ਨਜ਼ਰ, ਮੋਤੀ ਦਾ ਆਪਾ ਤੇ ਮੋਤੀ ਦੀ ਧੜਕਣ, ਸਭੋ ਕੁਝ ਜਿਵੇਂ ਰਾਣੋ ਉੱਤੇ ਕੇਂਦਰਤ ਸੀ। ਅੰਦਰੇ-ਅੰਦਰ ਇਸ ਵੇਲੇ ਉਹ ਕਿੰਨਾ ਹੀ ਕੁਝ ਮਹਿਸੂਸ ਕਰ ਰਿਹਾ ਸੀ। ਉਹ ਰਾਣੋ ਦੇ ਚਿਹਰੇ ਦੀ ਟੁਕੜੀ ਖੋਖ ਭਰੀ ਨਜ਼ਰੇ ਤੱਕੀ ਜਾ ਰਿਹਾ ਸੀ ਤੇ ਅੰਦਰੇ-ਅੰਦਰ ਸੋਚੀ ਜਾ ਰਿਹਾ ਸੀ। ਰਾਣੋ ਇੰਜ ਕਿਉਂ ਐ? ਰਾਣੋ ਦੀਆਂ ਅੱਖਾਂ ਰੁੰਨੀਆਂ-ਰੁੰਨੀਆਂ ਕਿਉਂ ਨੇ? ਰਾਣੋ ਦਾ ਰੰਗ ਐਡਾ ਪੀਲਾ? ਰਾਣੋ ਤਾਂ ਵਾਹਵਾ ਹੁੰਦਲ-ਹੇਲ ਸੀ। ਕਿੰਜ ਪੀਤੀ ਗਈ ਏ? ਕਮਰੇ ਵਿਚਲਾ ਸਭ ਕੁਝ ਹੁਣ ਮੋਤੀ ਨੂੰ ਸਪੱਸ਼ਟ ਦਿਖਾਈ ਦੇ ਰਿਹਾ ਸੀ, ਜਿਸ ਤੋਂ ਉਸਨੂੰ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਹ ਇਸ ਵੇਲੇ ਮੈਦਾਨੇ ਜੰਗ ਵਿੱਚ ਨਹੀਂ, ਬਲਕਿ ਹਸਪਤਾਲ ਵਿੱਚ ਹੈ। ਮੈਦਾਨ ਜੰਗ ਤੇ ਹਸਪਤਾਲ, ਇਹਨਾਂ ਦੋਹਾਂ ਦਾ ਚੋਲੀ-ਦਾਮਣ ਵਾਲਾ ਸਾਥ ਹੁੰਦਾ ਹੈ। ਇਸ ਗੱਲ ਵੱਲ ਜਿਉਂ ਹੀ ਮੋਤੀ ਦਾ ਧਿਆਨ ਗਿਆ ਤਾਂ ਸਾਰੀ ਹਕੀਕਤ ਉਸ ਦੀ ਸਮਝ ਵਿੱਚ ਆ ਗਈ। ਉਹ ਫੱਟੜ ਜੋ ਹੋ ਗਿਆ ਸੀ ਤੇ ਝੱਟ ਹੀ ਉਸ ਦਾ ਹੱਥ ਪਾਸੇ ਨਾਲੋਂ ਉੱਠ ਕੇ ਆਪਣੇ ਹੇਠਲੇ ਧੜ ਵੱਲ ਸਰਕ ਗਿਆ, ਜਿਹੜਾ ਸ਼ਾਇਦ ਉਸ ਨੇ ਆਪਣੀਆਂ ਫੱਟੜ ਲੱਤਾਂ ਦੀ ਜਾਂਚ ਲਈ ਸਰਕਾਇਆ ਸੀ, ਪਰ ਉਸ ਦਾ ਹੱਥ ਸੱਖਣੇ ਥਾਂ ਉੱਤੇ ਫਿਰ ਰਿਹਾ ਸੀ। "ਹੈਂ?" ਜਿਵੇਂ ਮੋਤੀ ਦੇ ਅੰਦਰ ਕੋਈ ਬੰਬ ਫਟ ਗਿਆ। "ਮੇਰੀਆਂ ਲੱਤਾਂ?" ਮੋਤੀ ਦੀ ਨਜ਼ਰ ਮੁੜ ਧੁੰਦਲੀ ਹੋਣ ਲੱਗੀ। ਉਸ ਦੀ ਮੁੜ ਹੋਸ਼ ਬੇਹੋਸ਼ੀ ਵਿੱਚ ਬਦਲਣ ਲੱਗੀ। ਰਾਣੋ ਦੀ ਮੌਜੂਦਗੀ ਨੇ ਉਸ ਦੇ ਹਿਰਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਜਿਹੀ ਪੈਦਾ ਕਰ ਦਿੱਤੀ ਸੀ, ਕਿਸੇ ਹਰਖ ਜਿਹੇ, ਕਿਸੇ ਨਾਮੁਰਾਦੀ ਤੇ ਧਿਆਸ ਜਿਹੇ ਨੇ ਉਸ ਖੁਸ਼ੀ ਨੂੰ ਜਿਵੇਂ ਮਾਰ ਭਜਾਇਆ, ਜਿਵੇਂ ਉਸ ਦੇ ਅੰਦਰ ਕੁਝ ਟੁੱਟ ਗਿਆ ਹੋਵੇ, ਕੁਝ ਉੱਖੜ ਗਿਆ ਹੋਵੇ। ਉਸ ਦੇ ਮੰਜੇ ਲਾਗੇ ਬੈਠੀ ਰਾਣੋ ਇਸ ਵੇਲੇ ਕੀ ਕਰ ਰਹੀ ਸੀ ਜਾਂ ਕੀ ਸੋਚ ਰਹੀ ਸੀ, ਇਸ ਵੇਲੇ ਇਸ ਵੱਲੋਂ ਉਪੇਖਤ ਹੋ ਕੇ ਮੋਤੀ ਕਿਸੇ ਹੋਰ ਹੀ ਵਾਹਣ ਵਿੱਚ ਵਹੀ ਜਾ ਰਿਹਾ ਸੀ। ਉਸ ਦੀਆਂ ਅੱਖਾਂ ਅੱਗੇ ਕੁਝ ਸਤਰਾਂ ਘੁੰਮ ਰਹੀਆਂ ਸੀ। ਜਦੋਂ ਤੂੰ ਜੰਗ ਜਿੱਤ ਕੇ ਮੁੜੇਂਗਾ, ਉਸ ਵੇਲੇ ਤੇਰੀ ਰਾਣੋ ਹੱਥ ਵਿੱਚ ਵਰਮਾਲਾ ਫੜੀ ਬਰੂਹਾਂ ਵਿੱਚ ਖੜ੍ਹੀ ਹੋਵੇਗੀ। ਤੇ ਮੋਤੀ ਨੂੰ।
ਲੱਗਿਆ ਜਿਵੇਂ ਰਾਣੋ ਦੇ ਹੱਥ ਵਿੱਚ ਫੜੀ ਹੋਈ ਵਰਮਾਲਾ ਕਿਸੇ ਨੇ ਉਸਦੇ ਹੱਥੋਂ ਖੋਹ ਕੇ, ਤੋੜ ਕੇ ਪੈਰਾਂ ਹੇਠ ਮਿੱਧ ਸੁੱਟੀ ਹੋਵੇ। "ਮੋਤੀ," ਰਾਣੋ ਨੇ ਹੱਥ ਦੇ ਕੋਮਲ ਸਪਰਸ਼ ਨਾਲ ਉਸਦਾ ਮੋਢਾ ਰਤਾ ਕੁ ਹਿਲਾਉਂਦਿਆਂ ਪੁੱਛਿਆ, "ਕੀ ਗੱਲ ਐ? ਕਿਹੜੇ ਵਾਹਨਾਂ ਵਿੱਚ ਪੈ ਗਿਆ ਏਂ?" "ਕੁਝ ਨਹੀਂ।" ਜਿਵੇਂ ਆਵਾਜ਼ ਮੋਤੀ ਦਾ ਕਲੇਜਾ ਚੀਰ ਕੇ ਨਿਕਲੀ। "ਠੀਕ ਹਾਂ।" ਮੋਤੀ ਨੂੰ ਲੱਗਾ ਜਿਵੇਂ ਉਹ ਸਾਰੀ ਜਿਗਿਆਸਾ, ਉਹ ਸਾਰੇ ਪ੍ਰਸ਼ਨ ਉਸਦੇ ਅੰਦਰੋਂ ਕੋਈ ਚੋਰ ਚੁਰਾ ਕੇ ਲੈ ਗਿਆ ਹੈ, ਜਿਹੜੇ ਹੁਣੇ ਤੋਂ 2 ਮਿੰਟ ਪਹਿਲਾਂ ਤੱਕ ਉਹ ਰਾਣੋ ਦੇ ਸੰਬੰਧ ਵਿੱਚ ਆਪਣੇ ਅੰਦਰ ਸਮੋਈ ਬੈਠਾ ਸੀ। ਰਾਣੋ ਪਾਸੋਂ ਸੁਣਨ ਜਾਂ ਰਾਣੋ ਨੂੰ ਸੁਣਾਉਣ ਲਈ ਇਸ ਵੇਲੇ ਉਸਨੂੰ ਆਪਣੇ ਅੰਦਰ ਕੁਝ ਵੀ ਨਹੀਂ ਸੀ ਜਾਪ ਰਿਹਾ। ਇੱਕਦਮ ਸੱਖਣਾ-ਮੱਖਣਾ ਹੋ ਚੁੱਕਿਆ ਸੀ ਉਸਦਾ ਅੰਦਰ। ਪਰ ਇਤਨਾ ਹੋਣ 'ਤੇ ਵੀ ਉਸਨੂੰ ਭਾਵੇਂ ਮੂੰਹ ਰੱਖਣੀ ਲਈ ਹੀ ਨਹੀਂ, ਕੁਝ ਨਾ ਕੁਝ ਤਾਂ ਰਾਣੋ ਤੋਂ ਪੁੱਛਣਾ ਹੀ ਚਾਹੀਦਾ ਹੈ। ਜਿਵੇਂ ਆਪਣੇ ਆਪ ਨੂੰ ਬੰਨ੍ਹ ਕੇ ਉਸਨੇ ਇਸ ਕਰਤੱਵ ਦਾ ਪਾਲਣ ਕੀਤਾ। "ਤੂੰ ਰਾਣੋ, ਤੂੰ ਇੱਥੇ ਕਦੋਂ ਆਈ?" ਰਾਣੋ ਨਹੀਂ ਬੋਲੀ ਜਾਂ ਸ਼ਾਇਦ ਬੋਲ ਸਕੀ ਹੀ ਨਹੀਂ। ਮੋਤੀ ਨੇ ਅਗਲਾ ਪ੍ਰਸ਼ਨ ਕੀਤਾ, "ਕਦੋਂ ਆਇਆ ਸਾਂ ਮੈਂ ਇੱਥੇ ਰਾਣੋ? ਕਿੰਨੇ ਦਿਨ ਹੋਏ ਨੇ ਮੈਨੂੰ ਇੱਥੇ ਲਿਆਂਦਿਆਂ? ਕਿਹੜਾ ਸ਼ਹਿਰ ਹੈ ਇਹ?" "4 ਦਿਨ ਹੋਏ ਨੇ। ਇਹ ਅੰਮ੍ਰਿਤਸਰ ਦਾ ਸਿਵਲ ਹਸਪਤਾਲ ਹੈ ਮੋਤੀ।" "ਤੇ ਤੂੰ ਰਾਣੋ ਇੱਥੇ ਕਿਵੇਂ?" "ਸਭ ਕੁਝ ਦੱਸਾਂਗੀ, ਰਤਾ ਹੋਰ ਆਰਾਸਤਾ ਹੋ ਲੈ। ਅਜੇ ਤੂੰ ਕਾਫ਼ੀ ਕਮਜ਼ੋਰ ਐਂ ਮੋਤੀ।" ਮੋਤੀ ਹੁਣ ਪੂਰੇ ਤੌਰ 'ਤੇ ਹੋਸ਼ ਵਿੱਚ ਸੀ। ਰਾਣੋ ਉਵੇਂ ਹੀ ਮੰਜੇ ਲਾਗਲੀ ਤਿਪਾਈ ਉੱਤੇ ਬੈਠੀ ਉਸਦੇ ਮੱਥੇ 'ਤੇ ਹੱਥ ਫੇਰੀ ਜਾ ਰਹੀ ਸੀ। ਇਸ ਵੇਲੇ ਉਹ ਮੋਤੀ ਬਾਰੇ ਜਾਣਕਾਰੀ ਪ੍ਰਾਪਤ ਕਰਨ ਲਈ ਅੰਦਰੇ-ਅੰਦਰ ਤਰਲੋ-ਮੱਛੀ ਹੋ ਰਹੀ ਸੀ, ਨਾਲੇ ਆਪਣੇ ਦਿਲ ਦੀ ਗਾਂਢੀ ਖੋਲ੍ਹਣ ਲਈ ਵੀ। ਇੱਕ ਵਾਰੀ ਫੇਰ ਮੋਤੀ ਦਾ ਧਿਆਨ ਆਪਣੇ ਹੇਠਲੇ ਧੜ ਵੱਲ ਚਲਾ ਗਿਆ। "ਤੇ ਮੇਰਾ ਆਪਰੇਸ਼ਨ ਕਦੋਂ ਹੋਇਆ ਸੀ?" "ਉਸੇ ਦਿਨ ਮੋਤੀ, ਜਿਸ ਦਿਨ ਤੈਨੂੰ ਇੱਥੇ ਲਿਆਂਦਾ ਗਿਆ ਸੀ। ਤੇ ਤੂੰ ਨਰਸਿੰਗ ਦੀ ਡਰੈਸ ਵਿੱਚ ਕਿੱਡੀ—" ਬੋਲਦਾ-ਬੋਲਦਾ ਮੋਤੀ ਰੁਕ ਗਿਆ ਤੇ ਆਪਣੀ ਗੱਲ ਨੂੰ ਵਿੱਚੋਂ ਹੀ ਟੋਕ ਕੇ ਉਸਨੇ ਦੂਸਰੀ ਗੱਲ ਛੇੜ ਦਿੱਤੀ। "ਮੇਰੀਆਂ ਲੱਤਾਂ ਚਲੀਆਂ ਗਈਆਂ ਰਾਣੋ।" "ਫਿਰ ਕੀ ਹੋਇਆ?" ਰਾਣੋ ਦੇ ਅੰਦਰ ਜਿਵੇਂ ਸਿੱਖ ਇਤਿਹਾਸ ਵਿਚਲੀ ਬੀਬੀ ਰਜ਼ਨੀ ਉੱਭਰ ਆਈ। "ਮੇਰੀਆਂ ਜੋ ਹੈਗੀਆਂ। ਤੂੰ ਇਹਨਾਂ ਨਾਲ ਤੁਰੇਂਗਾ ਮੋਤੀ, ਇਸ ਗੱਲ ਦੀ ਉੱਕਾ ਚਿੰਤਾ ਨਾ ਕਰ।" "ਨਹੀਂ," ਮੋਤੀ ਡੁੱਬੀ ਹੋਈ ਆਵਾਜ਼ ਵਿੱਚ ਬੋਲਿਆ, "ਇਹ ਬਿਲਕੁਲ ਨਹੀਂ ਹੋ ਸਕਦਾ ਰਾਣੋ। ਤੂੰ ਆਪ ਹੀ ਸੋਚ, ਇਸ ਹਾਲਤ ਵਿੱਚ।" ਤੇ ਅੱਗੋਂ ਆਖਣ ਲਈ ਜਾਂ ਤਾਂ ਮੋਤੀ ਨੂੰ ਸੁੱਝਿਆ ਕੁਝ ਨਹੀਂ ਜਾਂ ਗਲਾ ਭਰ ਆਉਣ ਕਰਕੇ ਉਹ ਬੋਲ ਹੀ ਨਾ ਸਕਿਆ। ਜਵਾਬ ਵਿੱਚ ਰਾਣੋ ਕੀ ਕਹੇ? ਜੇ ਕਹਿਣਾ ਵੀ ਚਾਹੇ ਤਾਂ ਕੀਕਣ ਇਸ ਵਿੱਚ ਸਫਲ ਹੋਵੇ? ਜਦ ਕਿ ਗਲੇ ਤੋਂ ਲੈ ਕੇ ਅੱਖਾਂ ਦੀਆਂ ਪਲਕਾਂ ਤੀਕ ਇਸ ਵੇਲੇ ਉਹ ਅੱਥਰੂਆਂ ਦੀ ਨਹਿ ਵਿੱਚ ਡੁੱਬੀ ਪਈ ਸੀ। ਰੋਕਦਿਆਂ-ਰੋਕਦਿਆਂ ਵੀ ਉਸਦੀ ਭੁੱਬੋ ਨਿਕਲ ਗਈ। ਸ਼ਾਇਦ ਮੋਤੀ ਦੀਆਂ ਗੱਲਾਂ ਦਾ ਉਸ ਪਾਸ ਐਦੂੰ ਛੁੱਟ ਕੋਈ ਜਵਾਬ ਨਹੀਂ ਸੀ। "ਯਕੀਨ ਜਾਣ ਰਾਣੋ, ਤੇਰੇ ਮੋਤੀ ਨੇ ਪਿੱਠ ਵਿੱਚ।" "ਪਿੱਠ ਵਿੱਚ ਨਹੀਂ ਕੋਈ ਜ਼ਖ਼ਮ ਖਾਧਾ। ਮੈਨੂੰ ਸਾਰਾ ਕੁਝ ਪਤਾ ਹੈ ਮੋਤੀ।" ਰਾਣੋ ਆਪਣੀ ਤੀਵੀਂ ਸੁਭਾਵਕਤਾ ਨੂੰ ਠੱਲ੍ਹਾ ਪਾਉਣ ਦਾ ਯਤਨ ਕਰਦੀ ਹੋਈ ਬੋਲੀ, "ਮੈਂ ਸੁਣ ਪੜ੍ਹ ਚੁੱਕੀ ਹਾਂ ਤੇਰੀ ਬਹਾਦਰੀ ਦੇ ਕਾਰਨਾਮੇ। ਪਰਮਵੀਰ ਚੱਕਰ ਦਾ ਐਵੇਂ ਤਾਂ ਨਹੀਂ ਕੋਈ ਹੱਕਦਾਰ ਬਣ ਜਾਂਦਾ।" ਇਸ ਤੋਂ ਪਹਿਲਾਂ ਕਿ ਗੱਲ ਦਾ ਸਿਲਸਿਲਾ ਅਗਾਂਹ ਚੱਲਦਾ, ਮੋਤੀ ਦੀ ਹਾਲਤ ਮੁੜ ਵਿਗੜਨੀ ਸ਼ੁਰੂ ਹੋ ਗਈ, ਜਿਸ ਕਰਕੇ ਲਾਗੇ ਖੜੋਤੇ ਅਸਿਸਟੈਂਟ ਸਰਜਨ ਨੇ ਇਸ਼ਾਰੇ ਨਾਲ ਰਾਣੋ ਨੂੰ ਸਾਰਾ ਮਾਮਲਾ ਸਮਝਾ ਦਿੱਤਾ। ਧੰਨਵਾਦ।